ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਹਾਂਜੀ, ਅੱਜ ਕੀ ਕਹਿਣਾ ਅੱਜ ਜਿਹੜਾ ਸੀਜ਼ਨ ਚਾਰ ਖੇਡਾਂ ਵਤਨ ਪੰਜਾਬ ਦੀ ਮਿਸਾਲ ਯਾਤਰਾ ਸ਼ੁਰੂ ਹੋਈ ਹੈ ਇੱਥੋਂ ਤਿੰਨ ਸਤੰਬਰ ਨੂੰ ਗੇਮਾਂ ਸ਼ੁਰੂ
ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟਾਰਚ ਸ਼ੁਰੂਆਤ ਕਰਨ ਦਾ, ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਪਲੇਅਰ ਨੂੰ ਇਹੋ ਜਿਹੇ ਮਾਣ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ, ਉਹਨਾਂ ਜਿਹੜਾ ਉਹਦਾ ਹੌਸਲਾ ਉਹ ਬੁਲੰਦੀਆਂ ਤੇ ਰਹਿੰਦਾ ਗਾ। ਇਹ ਬਹੁਤ ਜ਼ਰੂਰੀ ਹੈ ਪਲੇਅਰਾਂ ਦੇ ਲਈ। ਜਿਹੜੇ ਪੁਰਾਣੇ ਪਲੇਅਰ ਆ, ਚਾਹੇ ਕੋਈ ਨਵਾਂ ਪਲੇਅਰ ਆ, ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ, ਉਹਨਾਂ ਨੂੰ ਹਰ ਜ਼ਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਅਫਜ਼ਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ।
ਕਿਸ ਤਰ੍ਹਾਂ ਦੇ ਜਿਹੜੇ ਹੁਣ ਗੇਮਾਂ ਕਰਾਈਆਂ ਜਾ ਰਹੀਆਂ, ਬੱਚਿਆਂ ਨੂੰ ਕੀ ਮੈਸੇਜ, ਪਲੇਅਰਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ, ਬਹੁਤ ਅੱਛੀ ਗੱਲ ਆ ਕਿ ਇਹ ਜਿਹੜਾ ਲੈਵਲ ਆ, ਇਹ ਨੀਚਿਓਂ ਬੱਚਿਆਂ ਦਾ ਚੱਕਿਆ ਜਾ ਰਿਹਾ ਹੈਗਾ। ਬੱਚਿਆਂ ਨੂੰ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਇਸ ਚੀਜ਼ ਦਾ ਹੈਗਾ ਵੀ ਵਤਨ ਪੰਜਾਬ ਦੀਆਂ ਆ ਰਹੀਆਂ ਨੇ। ਮੇਰੀ ਪਹਿਲਾਂ ਜੌਬ ਜਿਵੇਂ ਦੁੱਗਾ ਸੀਗੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁੱਗਾ, ਮੈਂ ਡੀਪੀ ਬਤੌਰ ਚੌਦਾਂ ਸਾਲ ਕੰਮ ਕੀਤਾ ਗਾ, ਤੇ ਉੱਥੇ ਬੱਚਿਆਂ ਨੂੰ ਜਿਹੜੇ ਨਹੀਂ ਵੀ ਹਟ ਵੀ ਜਾਂਦੇ ਆ, ਉਹ ਬੱਚਿਆਂ ਨੂੰ ਵੀ ਹੁੰਦਾ ਕਿ ਮੈਡਮ, ਵਤਨ ਪੰਜਾਬ ਦੀਆਂ ਖੇਡਾਂ ਆ ਰਹੀਆਂ ਨੇ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ, ਕਿ ਉਸ ਚੀਜ਼ ਦਾ ਹਰ ਬੱਚੇ ਦੇ ਅੰਦਰ ਬੜਾ ਇੱਕ ਹੁੰਦਾ ਕਿ ਅਸੀਂ ਭਾਗ ਲੈਣਾ ਵਤਨ ਪੰਜਾਬ 'ਚ, ਕਿਉਂਕਿ ਕਈ ਬੱਚੇ ਪੜ੍ਹਨ 'ਚ ਨਹੀਂ ਅੱਛੇ ਹੁੰਦੇ, ਉਹ ਗੇਮਾਂ ਛੱਡ ਜਾਂਦੇ ਨੇ। ਗੇਮਾਂ ਤਾਂ ਛੁੱਟ ਜਾਂਦੀਆਂ ਨੇ ਜੇ ਪੜ੍ਹਾਈ ਛੁੱਟ ਜਾਂਦੀ ਆ। ਜਦੋਂ ਪੜ੍ਹਾਈ ਛੁੱਟ ਜਾਂਦੀ ਆ ਤੇ ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਵੀ ਇੱਕ ਮੌਕਾ ਮਿਲ ਰਿਹਾ ਤੇ ਉਹਨਾਂ ਨੂੰ ਇਹਨਾਂ ਵਿੱਚ ਭਾਗ ਲੈ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਕੀ ਸਮਝਦੇ ਹੋ, ਕੋਚ ਸਾਹਿਬਾਨਾਂ ਦੀ ਜ਼ਿੰਮੇਵਾਰੀ ਵੀ ਵਧੀਆ ਹੁਣ, ਕਿਉਂਕਿ ਗੇਮਾਂ ਆ ਰਹੀਆਂ ਤੇ ਬੱਚਿਆਂ ਨੂੰ ਜਿਹੜੇ ਉਹਨਾਂ ਪਲੇਅਰ ਨੂੰ ਉਹਨਾਂ ਪਾਰਟੀਸਪੇਟ।
ਦੇਖੋ, ਕੋਚ ਸਾਹਿਬਾਨ ਨੇ ਜਿਹੜੇ, ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ। ਜਦੋਂ ਹੀ ਉਹ ਕੋਚ ਦੇ ਅਹੁਦੇ ਤੇ ਆ ਗਿਆ, ਉਸ ਤੋਂ ਲੈ ਕੇ ਜਦੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ, ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬਣਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ, ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ। ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾ ਲਓ ਕਿ ਖੇਡਾਂ ਇੱਕ ਇਹੋ ਜਿਹਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਸ਼ਿਆਂ ਤੋਂ ਬਚਾ ਸਕਦੇ ਹਾਂ।
ਅੱਜ ਅਸੀਂ ਜਿਹੜੀ ਮਸ਼ਾਲ ਹੈ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀਆਂ ਤਿੰਨ ਸਤੰਬਰ ਤੋਂ ਹੋਣ ਜਾ ਰਹੀਆਂ ਨੇ, ਉਹਦੇ ਲਈ ਜਿਹੜੀ ਟਾਰਚ ਹੈ, ਮਸ਼ਾਲ ਹੈ, ਉਹਨੂੰ ਅੱਜ ਇੱਥੋਂ ਆਰੰਭ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚੋਂ sangrur ਨੂੰ ਚੂਜ਼ ਕੀਤਾ ਗਿਆ, ਕਿਉਂਕਿ sangrur ਜਿਹੜੀ ਹੈ ਉਹ ਪਲੇਅਰਾਂ ਦੀ ਬਹੁਤ ਵੱਡੀ ਨਰਸਰੀ ਹੈ ਔਰ ਬਹੁਤ ਵੱਡੇ ਨਾਮਣਾ ਖੱਟਣ ਵਾਲੇ ਪਲੇਅਰ ਜਿਹੜੇ ਨੇ, ਉਹ ਚਾਹੇ ਕਬੱਡੀ ਹੈ, ਚਾਹੇ ਕੁਸ਼ਤੀ ਹੈ, ਚਾਹੇ ਐਥਲੈਟਿਕਸ ਹੈ, ਉਹਦੇ ਵਿੱਚ ਬੱਚੇ ਜਿਹੜੇ ਨੇ, ਵੱਡੇ ਵੱਡੇ ਪਲੇਅਰ ਜਿਹੜੇ ਨੇ, ਉਹ sangrur ਤੋਂ ਪੈਦਾ ਹੋਏ ਨੇ। ਸੋ ਸਾਨੂੰ ਮਾਣ ਹੈ ਕਿ ਸਾਨੂੰ ਇਹ ਮੌਕਾ ਦਿੱਤਾ ਗਿਆ sangrur ਜ਼ਿਲ੍ਹੇ ਨੂੰ
ਅੱਜ ਮਿਸਾਲ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਗੇਮਾਂ ਨੇ, ਕਦੋਂ ਸ਼ੁਰੂ ਹੋਈਆਂ?
ਅ, ਦੇਖੋ, ਇਹ ਅ, ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਤਿੰਨ ਸਤੰਬਰ ਤੋਂ ਸ਼ੁਰੂ ਹੋ ਰਹੀਆਂ, ਉਹਦੇ ਵਿੱਚ ਜਿਹੜੀ ਮਸ਼ਾਲ ਹੈ, ਉਹ ਅਸੀਂ ਇਹ ਮਸ਼ਾਲ ਜਿਹੜੀ ਹੈ ਅੱਜ sangrur ਤੋਂ ਰਵਾਨਾ ਕੀਤੀ ਹੈ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਿਆਰਪੁਰ ਪਹੁੰਚੇਗੀ ਔਰ ਫਿਰ ਹੁਸ਼ਿਆਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਏਗੀ। ਅ, ਇਹਦੇ ਵਿੱਚ ਪੰਜ ਲੱਖ ਜਿਹੜਾ ਬੱਚਾ ਹੈ, ਪੰਜ ਲੱਖ ਸਪੋਰਟਸਮੈਨ, ਉਹ ਭਾਗ ਲੈਣਗੇ। ਸੈਂਤੀ ਵੱਖ-ਵੱਖ ਡਿਸਪਲਿਨਸ ਨੇ ਸਪੋਰਟਸ ਦੇ, ਉਹਨਾਂ ਵਿੱਚ ਪਾਰਟੀਸਪੇਸ਼ਨ ਕਰਨਗੇ ਔਰ ਨੌਂ ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੈ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ। ਗੇਮਾਂ ਜਿਹੜੀਆਂ ਕਰ ਰਹੀਆਂ ਨੇ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਸਪੋਰਟਸਮੈਨ ਨੇ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ, ਸਾਡਾ ਭਵਿੱਖ ਜਿਹੜਾ ਹੈ, ਸਾਡੀ ਫਿਊਚਰ ਜਨਰੇਸ਼ਨ ਜਿਹੜੀਆਂ ਨੇ, ਉਹ ਇਹਨਾਂ ਸਪੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣਗੇ, ਮੈਡਲ ਜਿੱਤਣਗੇ ਔਰ ਬੱਚਿਆਂ ਨੂੰ, ਜਿਹੜੇ ਸਾਡੀ ਯੂਥ ਹੈ, ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ, ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ, ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੇ ਸਮਾਜ ਨੂੰ ਫਿੱਟ ਰੱਖਣਾ।